ਕੀ ਹੁਣ ਜੀ, ਹੁਣ ਤੁਹਾਨੂੰ ਅਜੇ ਵੀ ਜਿਹੜੀ ਹੈਗੀ ਆ ਉੱਥੇ ਮੱਥਾ ਟੇਕਣ ਨਹੀਂ ਦਿੱਤਾ ਜਾ ਰਿਹਾ, ਜਿਹੜੀ ਜੇਲ੍ਹ, ਬਠਿੰਡਾ ਜੇਲ੍ਹ?
ਇਹ ਕਹਿ ਰਹੇ ਆ ਕਿ ਗੁਰਦੁਆਰਾ ਸਾਹਿਬ ਜਾਣ ਦਾ ਡੇਲੀ ਡੇਲੀ ਦਾ ਸਾਡੇ ਕੋਲ ਹੈ ਨਹੀਂਗਾ, ਇਹ ਉੱਪਰੋਂ ਅਥਾਰਟੀਆਂ ਤੈਅ ਕਰਨਗੀਆਂ ਤੇ ਅਸੀਂ ਤੁਹਾਨੂੰ ਕਿਸੇ ਗੁਰਪੁਰਬ ਤੇ ਖਾਸ ਮੌਕੇ ਤੇ ਲਿਜਾ ਸਕਦੇ, ਡੇਲੀ ਗੁਰੂ ਘਰੇ ਨਹੀਂ ਲਿਜਾ ਸਕਦੇ।
ਹਾਂਜੀ
ਸਾਡਾ ਕੋਈ ਵੀ ਵੇਲਾ ਦੇ ਦਿਓ, ਸਾਨੂੰ ਇੱਕ ਵਾਰ ਜ਼ਰੂਰ ਦਰਸ਼ਨ ਕਰਾਓ ਦਿਨ ਦੇ ਵਿੱਚ। ਇਹ ਕਹਿੰਦੇ ਵੀ ਉਹ ਵੀ ਨਹੀਂ ਹੋ ਸਕਦਾ ਕਿਉਂਕਿ ਸਾਨੂੰ ਕਾਨੂੰਨਨ ਤੌਰ ਤੇ ਆਰਡਰ ਨਹੀਂ ਆਏ ਉੱਪਰੋਂ।
ਹਾਂਜੀ।
ਤੇ ਫਿਰ ਇੱਥੇ ਕਿਵੇਂ ਚੱਲੂਗਾ? ਇਹਦਾ ਮਤਲਬ ਇਹੀ ਆ ਵੀ ਸਾਨੂੰ ਰਾਜਸੀ ਸਾਜ਼ਿਸ਼ਾਂ ਦੇ ਅਧੀਨ ਇੱਥੇ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਆ।
ਇਸ ਸੰਬੰਧ 'ਚ ਤੁਸੀਂ ਕੋਈ ਜੇਲ੍ਹ ਦੇ ਵਿੱਚ ਕੋਈ ਭੁੱਖ ਹੜਤਾਲ ਵਗੈਰਾ ਵੀ ਰੱਖੀ ਹੈ ਜੀ?
ਭੁੱਖ ਹੜਤਾਲ ਆਈ ਆ, ਉਹ ਕੱਲ੍ਹ ਸ਼ਾਮੀ ਉੱਪਰ ਪ੍ਰਧਾਨ ਮੰਤਰੀ ਜਿਹੜੇ ਆਪਣੇ ਬਾਜੇਕੇ ਆ, ਤੇ ਉਹਨਾਂ ਨੂੰ ਦੋ ਦਿਨ ਹੋ ਗਏ ਅੱਜ, ਇੱਕ ਵਾਰੀ ਗੁਰੂ ਘਰ ਦੇ ਦਰਸ਼ਨ ਕਰਾਏ ਜਾਣ। ਹੋਰ ਸਾਡੇ ਇੱਥੇ ਕੋਈ ਮੰਗ ਨਹੀਂ ਹੈਗੀ। ਹਾਂਜੀ,
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਬਸੰਤ ਸਿੰਘ ਜੀ।
ਹਾਂਜੀ, ਪੂਰੀ ਚੜ੍ਹਦੀ ਕਲਾ, ਮਹਾਰਾਜ ਦੀ ਬੜੀ ਕਿਰਪਾ। ਆਪ ਜੀ ਸੁਣਾਓ, ਕਿੱਦਾਂ, ਠੀਕ ਠਾਕ ਹੋ?
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਮੈਨੂੰ ਪਤਾ ਲੱਗਿਆ ਸੀਗਾ ਤੁਹਾਡਾ, ਚਲੋ ਹੁਣ ਵੀ ਤੁਸੀਂ ਫੋਨ ਕਰ ਰਹੇ ਹੋ ਸਰਕਾਰੀ ਫੋਨ ਤੋਂ, ਹੈ ਨਾ?
ਹਾਂਜੀ ਹਾਂਜੀ ਸਰਕਾਰੀ ਆਫੀਸ।
ਤੇ ਕੀ ਹੁਣ ਜੀ, ਹੁਣ ਤੁਹਾਨੂੰ ਅਜੇ ਵੀ ਜਿਹੜੀ ਹੈਗੀ ਆ ਉੱਥੇ ਮੱਥਾ ਟੇਕਣ ਨਹੀਂ ਦਿੱਤਾ ਜਾ ਰਿਹਾ, ਜਿਹੜੀ ਜੇਲ੍ਹ, ਬਠਿੰਡਾ ਜੇਲ੍ਹ?
ਮੈਂ ਕਿਹਾ ਜੀ ਇਹ ਕਹਿ ਰਹੇ ਆ ਕਿ ਗੁਰਦੁਆਰਾ ਸਾਹਿਬ ਜਾਣ ਦਾ ਡੇਲੀ ਡੇਲੀ ਦਾ ਸਾਡੇ ਕੋਲ ਹੈ ਨਹੀਂਗਾ ਮੈਨੂ ਦੇ ਵਿੱਚ, ਇਹ ਉੱਪਰੋਂ ਅਥਾਰਟੀਆਂ ਤੈਅ ਕਰਨਗੀਆਂ ਤੇ ਅਸੀਂ ਤੁਹਾਨੂੰ ਕਿਸੇ ਗੁਰਪੁਰਬ ਤੇ ਖਾਸ ਮੌਕੇ ਤੇ ਲਿਜਾ ਸਕਦੇ, ਡੇਲੀ ਗੁਰੂ ਘਰੇ ਨਹੀਂ ਲਿਜਾ ਸਕਦੇ।
ਹਾਂਜੀ।
ਮੈਂ ਇਹਨਾਂ ਨੂੰ ਇਹ ਗੱਲ ਕਹੀ ਸੀ ਵੀ ਗੁਰਦੁਆਰਾ ਸਾਹਿਬ ਜੇਲ੍ਹ ਦੇ ਅੰਦਰ ਹੀ ਸੁਸ਼ੋਭਿਤ ਆ, ਸਾਡੇ ਤੋਂ ਥੋੜ੍ਹੀ ਦੂਰ ਤੇ ਦੋ ਮਿੰਟ ਦੇ ਰਾਹ ਤੇ। ਮੈਂ ਇਹਨਾਂ ਨੂੰ ਕਿਹਾ ਵੀ ਦੇਖੋ, ਗੁਰੂ ਗੋਬਿੰਦ ਸਾਹਿਬ ਮਹਾਰਾਜ ਦਾ ਹੁਕਮ ਆ, ਅੰਮ੍ਰਿਤਧਾਰੀ ਸਿੱਖ ਨੇ ਗੁਰੂ ਸਾਹਿਬ ਦੇ ਦੋ ਵਾਰੀ ਦਰਸ਼ਨ ਕਰਨੇ ਜ਼ਰੂਰੀ ਆ, ਜਿੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ।
ਹੂੰ ਹੂੰ
ਇਹਨਾਂ ਨੂੰ ਕਿਹਾ ਵੀ ਅਸੀਂ ਜਿੱਦ ਨਹੀਂ ਕਰਦੇ, ਸਾਡਾ ਕੋਈ ਵੀ ਵੇਲਾ ਦੇ ਦਿਓ, ਸਾਨੂੰ ਇੱਕ ਵਾਰ ਜ਼ਰੂਰ ਦਰਸ਼ਨ ਕਰਾਓ ਦਿਨ ਦੇ ਵਿੱਚ। ਇਹ ਕਹਿੰਦੇ ਵੀ ਉਹ ਵੀ ਨਹੀਂ ਹੋ ਸਕਦਾ ਕਿਉਂਕਿ ਸਾਨੂੰ ਕਾਨੂੰਨਨ ਤੌਰ ਤੇ ਆਰਡਰ ਨਹੀਂ ਆਏ ਉੱਪਰੋਂ।
ਹਾਂਜੀ।
ਉੱਪਰੋਂ ਆਰਡਰ ਆ ਜਾਣ, ਅਸੀਂ ਤੁਹਾਨੂੰ ਨਿੱਤ ਲੈ ਜਾਇਆ ਕਰਾਂਗੇ। ਅਸੀਂ ਕਿਹਾ ਵੀ ਫਿਰ ਤੁਸੀਂ ਉੱਪਰ ਲਿਆਣਾ ਗੱਲ ਕਰ ਲਓ। ਫਿਰ ਅਸੀਂ ਇਹਨਾਂ ਨੂੰ ਲਿਖ ਕੇ ਵੀ ਦਿੱਤਾ ਹੈ, ਠੀਕ ਹੈ ਜੀ, ਤੇ ਇਹਨਾਂ ਨੂੰ ਸਾਰਾ ਕੁਝ ਲਿਖਤੀ ਰੂਪ ਦੇ ਵਿੱਚ ਦਿੱਤਾ ਹੋਇਆ ਹੈ।
ਹੂੰ
ਤੇ ਅਸੀਂ ਰੋਜ਼ਾਨਾ ਗੁਰੂ ਘਰ ਦੇ ਦਰਸ਼ਨ ਕਰਦੇ, ਸਾਡੀ ਹੋਰ ਇਹਨਾਂ ਨਾਲ ਕੋਈ ਮੰਗ ਨਹੀਂ, ਨਾ ਅਸੀਂ ਇਹਨਾਂ ਨਾਲ ਉਲਝਣਾ ਨਾ ਉਲਝਣਾ ਚਾਹੁੰਦੇ ਹਾਂ, ਕਿਉਂਕਿ ਅਸੀਂ ਡਿਬਰੂਗੜ੍ਹ ਦੇ ਵਿੱਚ ਦੋ ਸਾਲ ਐਨ ਐਸ ਏ ਦੇ ਅਧੀਨ ਰਹੇ ਹਾਂ। ਉੱਥੇ ਸਿੱਖਾਂ ਦੀ ਗਿਣਤੀ ਘੱਟ ਸੀ ਜੇਲ੍ਹ ਦੇ ਵਿੱਚ, ਉਹਦਾ ਕਰਕੇ ਉੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਨਹੀਂ ਸੀ ਤੇ ਅਸੀਂ ਕਿਸੇ ਨੂੰ ਮਜਬੂਰ ਨਹੀਂ ਕੀਤਾ ਸੀ। ਪਰ ਇਹ ਹੁਣ ਦੀ ਧਰਤੀ ਆ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਹਦੂਦ ਦੇ ਵਿੱਚ ਜੇਲ੍ਹ ਆਉਂਦੀ ਆ, ਤੇ ਇਹ ਸਾਨੂੰ ਗੁਰੂ ਘਰ ਦੇ ਰੋਜ਼ਾਨਾ ਦਰਸ਼ਨ ਨਹੀਂ ਕਰਨ ਦਿੱਤੇ ਜਾਣਗੇ ਤੇ ਫਿਰ ਇੱਥੇ ਕਿਵੇਂ ਚੱਲੂਗਾ?
ਹੂੰ ਹੂੰ ਹਾਂਜੀ।
ਇਹਦਾ ਮਤਲਬ ਇਹੀ ਆ ਵੀ ਸਾਨੂੰ ਰਾਜਸੀ ਸਾਜ਼ਿਸ਼ਾਂ ਦੇ ਅਧੀਨ ਇੱਥੇ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਆ।
ਇਕੱਲਾ ਸਾਨੂੰ ਹੀ ਨਹੀਂ, ਪੂਰੀ ਜੇਲ੍ਹ ਦੇ ਵਿੱਚ ਜਿੰਨੇ ਵੀ ਸਿੱਖ ਨੌਜਵਾਨ ਆ, ਜਿੰਨੇ ਵੀ ਇੱਥੇ ਆਪਣੇ ਹੈਗੇ ਆ, ਗੁਰਦੁਆਰਾ ਸਾਹਿਬ ਉਵੇਂ ਜਾਣ ਦੀ ਇਜਾਜ਼ਤ ਨਹੀਂ ਗੀ।
ਹਾਂਜੀ ਹਾਂਜੀ
ਚਲੋ ਜੇ ਕਿਸੇ ਨੇ ਜਾਣਾ ਨਹੀਂ ਜਾਣਾ, ਉਹ ਉਹਦੀ ਪਰਸਨਲ ਮਰਜ਼ੀ ਹੈ, ਪਰ ਅਸੀਂ ਰੋਜ਼ਾਨਾ ਗੁਰੂ ਘਰ ਦੇ ਦਰਸ਼ਨ ਕਰਨੇ ਆ।
ਹੂੰ ਹੂੰ
ਅਸੀਂ ਗੁਰਸਿੱਖ ਹਾਂ, ਅਸੀਂ ਅੰਮ੍ਰਿਤਧਾਰੀ ਸਿੰਘ ਹਾਂ, ਤੇ ਅਸੀਂ ਕਿਸੇ ਵੀ ਵੇਲੇ ਜਾ ਸਕਦੇ ਹਾਂ। ਸਾਨੂੰ ਰੋਜ਼ਾਨਾ ਇੱਕ ਵਾਰੀ ਗੁਰੂ ਘਰ ਦੇ ਦਰਸ਼ਨ ਕਰਾਏ ਜਾਣ। ਹੋਰ ਸਾਡੇ ਇੱਥੇ ਕੋਈ ਮੰਗ ਨਹੀਂ ਹੈਗੀ, ਤੇ ਗੁਰੂ ਘਰ ਵਾਲੀ ਮੰਗ ਆ ਸਾਡੀ, ਕਿਉਂਕਿ ਸਾਡੀਆਂ ਸਿੱਖਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਗੁਰੂ ਦੇ ਨਾਲ। ਅਸੀਂ ਗੁਰੂ ਨੂੰ ਅਰਦਾਸ ਬੇਨਤੀ ਕਰਨੀ ਹੁੰਦੀ ਹੈ, ਤੇ ਅਸੀਂ ਵੈਸੇ ਵੀ ਜਾਗਤ ਜੋਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਮੰਨਦੇ ਹਾਂ, ਤੇ ਸਿੱਖਾਂ ਨੇ ਰੋਜ਼ਾਨਾ ਦਰਸ਼ਨ ਕਰਦੇ ਹਾਂ ਉਹਨਾਂ ਦੇ। ਇਹੀ
ਤੁਸੀਂ ਇਹ ਇਹ ਇਸ ਸੰਬੰਧ 'ਚ ਤੁਸੀਂ ਕੋਈ ਜੇਲ੍ਹ ਦੇ ਵਿੱਚ ਕੋਈ ਭੁੱਖ ਹੜਤਾਲ ਵਗੈਰਾ ਵੀ ਰੱਖੀ ਹੈ ਜੀ?
ਉਹ ਜੀ ਭੁੱਖ ਹੜਤਾਲ ਆਈ ਆ, ਉਹ ਕੱਲ੍ਹ ਸ਼ਾਮੀ ਪ੍ਰਧਾਨ ਮੰਤਰੀ ਜਿਹੜੇ ਆਪਣੇ ਬਾਜੇਕੇ ਆ, ਉਹਨਾਂ ਨੇ ਇਹਨਾਂ ਨੂੰ ਲਿਖਤੀ ਰੂਪ ਚ ਦੇਤਾ ਸੀ।
ਹਾਂਜੀ ਹਾਂ।
ਪਹਿਲੀ ਸਾਡੀ ਮੰਗ ਗੁਰੂ ਘਰ ਦੀ ਆ, ਤੇ ਬਾਕੀ ਕੁਝ ਇੱਥੇ ਬੇਸਿਕ ਜਿਹੜੀਆਂ ਮੰਗਾਂ ਸੀਗੀਆਂ ਸਾਡੇ ਆਉਣ ਦੀਆਂ ਬੈਰਕ ਦੀਆਂ, ਉਹ ਉਹ ਉਹਨਾਂ ਕਰਕੇ ਉਹਨਾਂ ਨੇ ਭੁੱਖ ਹੜਤਾਲ ਰੱਖੀ ਆ, ਤੇ ਉਹਨਾਂ ਨੂੰ ਦੋ ਦਿਨ ਹੋ ਗਏ ਅੱਜ, ਕੱਲ੍ਹ ਪਰਸੋਂ ਦੀ ਰੱਖੀ ਹੋਈ, ਉਹਨਾਂ ਨੇ ਲਿਖਤੀ ਰੂਪ ਚ ਦੇ ਦਿੱਤਾ ਹੈ। ਰਾਤ ਇਹਨਾਂ ਦੇ ਬੰਦੇ ਮੈਡੀਕਲ ਵੀ ਉਹਨਾਂ ਦੇ ਕਰਨ ਆਏ ਸੀ। ਹੁਣ ਇਹ ਹੈ ਕਿ ਜਿਹੜਾ ਗੁਰੂ ਘਰ ਵਾਲਾ ਮਸਲਾ, ਉਹ ਸਾਡੇ ਇਕੱਲਿਆਂ ਦਾ ਮਸਲਾ ਨਹੀਂ ਗਾ, ਉਹ ਹੁਣ ਪੰਥਕ ਮਸਲਾ ਹੈ। ਉਹਦੇ ਉੱਤੇ ਅਸੀਂ ਜਥੇਦਾਰ ਸਾਹਿਬ ਨੂੰ ਰਿਕਾਰਡਿੰਗ ਵੀ ਪਾਈ ਸੀ, ਤੇ ਅੱਜ ਅਸੀਂ ਚਿੱਠੀ ਵੀ ਲਿਖੀ ਆ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬ ਨੂੰ ਕਿ ਤੁਸੀਂ ਇਸ ਮਸਲੇ ਤੇ ਧਿਆਨ ਦਿਓ, ਕਿਉਂਕਿ ਇਹ ਜੇ ਇੱਥੇ ਜੇਲ੍ਹ ਦੇ ਵਿੱਚ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੋਣ ਦੇ ਬਾਵਜੂਦ ਵੀ ਸਾਨੂੰ ਉੱਥੇ ਜਾਣ ਨਹੀਂ ਦੇਣਾ, ਤੇ ਇਹ ਤੋਂ ਵੱਡੀ ਸਿੱਖਾਂ ਵਾਸਤੇ ਗੁਲਾਮੀ ਦੀ ਕੋਈ ਗੱਲ ਨਹੀਂ ਗੀ। ਤੇ ਇਸ ਕਰਕੇ ਅਸੀਂ ਇਹ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਾ। ਅਸੀਂ ਰੋਜ਼ਾਨਾ ਗੁਰੂ ਘਰ ਦੇ ਇੱਕ ਵੇਲੇ ਦਰਸ਼ਨ ਕਰਨੇ, ਚਾਹੇ ਅੰਮ੍ਰਿਤ ਵੇਲੇ ਲੈ ਜਾਣ, ਚਾਹੇ ਰਹਿਰਾਸ ਵੇਲੇ ਲੈ ਜਾਣ। ਇੱਕ ਵਾਰੀ ਅਸੀਂ ਗੁਰੂ ਘਰ ਦੇ ਦਰਸ਼ਨਾਂ ਦੀ ਮੰਗ ਕਰਦੇ ਹਾਂ। ਸਾਡੀਆਂ ਇਹ ਮੇਨ ਮੰਗਾਂ ਚੋਂ ਗੁਰੂ ਘਰ ਵਾਲੀ ਮੰਗ ਮੁੱਖ ਆ, ਬਾਕੀ ਸਾਡੀਆਂ ਬੇਸਿਕ ਮੰਗਾਂ ਏ। ਤੇ ਉਹ ਕਹਿੰਦੇ ਸੀਗੇ ਵੀ ਅਸੀਂ ਦੇਖਦੇ ਹਾਂ, ਤੁਸੀਂ ਜਿਹਨੂੰ ਵੀ ਕਹਿਣਾ ਤੁਸੀਂ ਇੱਕ ਵਾਰੀ ਕਹਿ ਲਓ। ਅਸੀਂ ਅਕਾਲ ਤਖਤ ਸਾਹਿਬ ਨੂੰ ਆਪਦਾ ਸੁਪਰੀਮ ਮੰਨਦੇ ਹਾਂ ਨਿੱਜੀ ਤੌਰ ਤੇ, ਤੇ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਗੁਰਦੁਆਰਾ ਸਾਹਿਬ ਦੇ ਹੋਣੇ ਆ।
ਜੀ
ਤੇ ਅਸੀਂ ਜਥੇਦਾਰ ਸਾਹਿਬ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੇ ਇੱਕ ਆਪਣਾ ਜਿਹੜਾ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ, ਉਹਨਾਂ ਦੀ ਹਦੂਦ ਦੇ ਅੰਦਰ ਇਹ ਜੇਲ੍ਹ ਆਉਂਦੀ ਆ, ਉਹ ਇਹਦਾ ਨੋਟਿਸ ਲੈਣ। ਅਸੀਂ ਇਹ ਬੇਨਤੀ ਕਰਦੇ ਹਾਂ, ਤੇ ਨਹੀਂ ਤਾਂ ਸਾਨੂੰ ਇੱਥੇ ਕੋਈ ਹੋਰ ਵੀ ਸੰਘਰਸ਼ ਫਿਰ ਇੱਥੇ ਵਿੱਢਣਾ ਪੈਣਾ, ਕਿਉਂਕਿ ਹਜੇ ਤਾਂ ਪ੍ਰਧਾਨ ਮੰਤਰੀ ਬਾਜੇਕੇ ਗਈ ਭੁੱਖ ਹੜਤਾਲ ਤੇ ਆ।
ਜੀ
ਭਾਵੇਂ ਕਿ ਸਿੱਖਾਂ ਦੇ ਵਿੱਚ ਭੁੱਖ ਹੜਤਾਲ ਰੱਖਣਾ ਜ਼ਰੂਰੀ ਨਹੀਂ ਗਾ, ਪਰੰਤੂ ਸਾਡੇ ਕੋਲ ਹੋਰ ਇੱਥੇ ਰਾਹ ਹੈ ਨਹੀਂ ਗਾ। ਜਾਂ ਤਾਂ ਅਸੀਂ ਇਹਨਾਂ ਨਾਲ ਛਿੱਤਰੋ ਛਿੱਤਰੀ ਹੋ ਸਕਦੇ ਹਾਂ, ਜਿਹੜੀ ਮੋਟੇ ਅੱਖਰਾਂ 'ਚ ਗੱਲ ਕਹੀਏ, ਤੇ ਜਾਂ ਅਸੀਂ ਪੀਸਫੁਲੀ ਪ੍ਰੋਟੈਸਟ ਭੁੱਖ ਹੜਤਾਲ ਰੱਖ ਸਕਦੇ। ਜੇਲ੍ਹ ਦੇ ਵਿੱਚ ਹੋਰ ਕੋਈ ਦੂਜੇ ਤੀਜਾ ਰਾਹ ਹੈ ਨਹੀਂ ਗਾ। ਸੋ ਇਹ ਬੇਨਤੀ ਕਰਦੇ ਹਾਂ ਵੀ ਇਹ ਗੱਲ ਨੂੰ ਗੌਰ ਦੇ ਨਾਲ, ਧਿਆਨ ਦੇ ਨਾਲ ਲਿਆ ਜਾਵੇ, ਨਹੀਂ ਤਾਂ ਫਿਰ ਸਾਨੂੰ ਦੂਜੇ ਬਾਕੀ ਰਹਿੰਦੇ ਸਿੰਘਾਂ ਨੂੰ ਵੀ ਕੋਈ ਨਾ ਕੋਈ ਇੱਥੇ ਸੰਘਰਸ਼ ਵਿੱਢਣਾ ਪੈਣਾ। ਇਹੀ ਬੇਨਤੀ ਆ ਸਾਡੀ।
ਠੀਕ ਹੈ ਜੀ, ਠੀਕ ਹੈ, ਬਹੁਤ ਧੰਨਵਾਦ ਜੀ। ਮੈਂ ਜ਼ਰੂਰ ਤੁਹਾਡੀ ਗੱਲ ਜਿਹੜੀ ਅਸੀਂ ਰੱਖ ਰਹੇ ਹਾਂ ਜੀ। ਚੰਗਾ ਜੀ।
ਹਾਂਜੀ ਹਾਂਜੀ, ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।